ਉਹ ਕੁੰਡੀ ਉਹੀ ਭੰਨੀ।
ਅੱਛਾ, ਉਹੀ ਤੋੜੀ ਹੈ। ਉੱਪਰ ਤੁਸੀਂ ਖੋਲ੍ਹਿਆ?
ਉੱਪਰਲਾ ਖੁੱਲ੍ਹਾ ਸੀਗਾ ਬੂਹਾ। ਗਿਆ ਹੋਊਗਾ ਉੱਪਰ।
ਮੈਂ ਕੱਲ੍ਹ ਰੋਜ਼ ਦੇਖਦੀ ਹਾਂ, ਭਾਜੀ ਹੈ ਨਹੀਂ ਉੱਪਰ, ਤੇ ਚੋਰੀ ਹੋ ਗਈ।
ਆਹ ਪੱਟਿਆ ਸੱਬਲ ਪਾ ਕੇ।
ਚੱਲ ਚੱਲ ਜੀ,
ਸੱਬਲ ਪਾ ਕੇ, ਕੋਈ ਚੀਜ਼ ਪਾ ਕੇ ਪੱਟਿਆ।
ਉਹ ਕਹਿੰਦਾ ਨਹੀਂ ਚੱਲਦਾ।
ਨਹੀਂ, ਉਹ ਕਹਿੰਦਾ ਨਹੀਂ ਚੱਲਦਾ। ਉਹ ਦੇਖੋ, ਉਹ ਰਗੜੀ ਆ, ਉਹ ਰਗੜੀ ਆ ਨਾ, ਲੱਕੜੀ ਲਈ ਆ ਬਣੀ।
ਇਹ ਪਾਊਚ 'ਚ ਰੱਖਿਆ ਸੀ ਸੋਨੇ ਦਾ ਅੰਗੂਠੀ। ਉਦਣ ਉਹ ਖਰਾਬ ਹੋ ਗਈ ਸੀ ਤਾਂ ਮੈਂ ਇਹ 'ਚ ਰੱਖਤੀ।
ਨਹੀਂ ਲਗਾਏ ਤੇ ਆਰਾਮ ਨਾਲ ਦੇਖ ਕੇ ਲਗਾਏ ਨਾ ਸਮਾਨ ਉਹ।
ਇਹ ਲਾ ਕੇ ਰੱਖੇ ਸੀਗੇ। ਆਹ ਦੇਖੋ, ਨਕਲੀ ਛੱਡਤੇ ਆ, ਸੋਨੇ ਦਾ ਲੈ ਗਏ ਸਾਰਾ ਕੁਛ। ਮੇਰਾ ਵੀ ਮੰਗਲਸੂਤਰ ਲੈ ਗਏ, ਉਹਦਾ ਵੀ ਲੈ ਗਏ। ਮੈਂ ਤਾਂ ਕਿਹਾ ਆਹ ਦੇਖੋ।
ਉਹਨਾਂ ਨੇ ਫੋਲ ਕੇ
ਆਹ ਨਕਲੀ ਵਾਲਾ ਛੱਡ ਗਏ ਸਾਰਾ।
ਤਸੱਲੀ ਨਾਲ।
ਉਹਨਾਂ ਨੂੰ ਦੱਸਿਓ, ਕੈਮਰੇ ਇਹਨਾਂ
ਚਾਬੀਆਂ ਕੱਢ ਕੇ ਸਾਰੇ ਆਰਾਮ ਨਾਲ। ਹਾਂ, ਉਹ ਜਿਹੜੀ ਮੇਰੀ ਇਹ ਅਲਮਾਰੀ ਦੀ ਚਾਬੀ ਸੀ, ਉਹ ਮੇਰੀ ਹੇਅਰ ਡਰਾਇਰ 'ਚ ਪਈ ਸੀ। ਉਹ ਹੇਅਰ ਡਰਾਇਰ ਵੀ ਪਤਾ ਨਹੀਂ ਲੱਭੀ ਨਹੀਂ ਰਹਿ ਜਾ।
ਕੀ ਹੋ, ਕਿੱਦਾਂ ਹੋ ਗਈ? ਹਾਏ ਨਹੀਂ।
ਮੈਂ ਤਾਂ ਇੱਕ ਇੱਕ ਸਮਾਨ ਕੱਢ ਕੇ ਸਿੱਟ ਕੇ ਗਏ ਮੇਰੇ ਬੈਗ 'ਚ।
ਕੋਈ ਨਾ ਕਰੀ ਆਇਆ।
ਉਹ ਤਾਂ ਅੰਦਰ ਵੀ ਇੱਦਾਂ ਹੀ ਪਿਆ ਸਾਰਾ, ਇੱਦਾਂ ਹੀ ਪਿਆ।
ਉਧਰ ਹੀ।
ਇੱਥੇ ਹੀ ਸੀ ਸਾਰਾ ਖੋਲ੍ਹਿਆ ਆਰਾਮ ਨਾਲ, ਸਾਰਾ ਇੱਥੇ ਹੀ ਸਮਾਨ ਕੱਢਿਆ ਉਹਨੇ। ਕੱਪੜੇ ਤਾਂ ਇੱਦਾਂ ਹੀ ਸੱਟ ਗਿਆ ਸਾਰੇ, ਕੱਪੜਿਆਂ ਦਾ ਕੁਛ ਨਹੀਂ ਲੱਗਿਆ, ਪਰ ਖੋਲ੍ਹ ਕੇ ਇੱਕ ਇੱਕ ਪੈਸਾ ਕੱਢ ਕੇ ਲੈ ਗਿਆ। ਪੁਰਾਣਾ ਛੱਡ ਗਿਆ, ਉਹ ਨਵਾਂ ਵਾਲਾ ਵੀਡੀਓ ਵਾਲਾ ਲੈ ਗਿਆ। ਆਹ ਤਾਂ ਕੁੜੀ ਦੇ ਕੰਮਾਂ ਸਮ ਕੱਪੜੇ ਵੀ ਫੋਲ ਕੇ ਗਿਆ।
ਪੈਸੇ ਕਿੰਨੇ ਕੁ ਸੀਗੇ?
ਪੈਸੇ ਕਿੰਨੇ?
ਲੱਖਾਂ ਰੁਪਏ ਸੀ ਗਿਆ ਕੱਪੜਾ ਕੈਸ਼ ਤਾਂ।
ਅੱਛਾ, ਤੇ ਗੋਲਡ ਵੀ?
ਗੋਲਡ ਦਾ ਸਾਰਾ ਹੀ ਗਿਆ।
ਯਾਰ, ਲੋਕਰ 'ਚ ਨਹੀਂ ਰੱਖਿਆ ਸੀਗਾ?
ਅਦਿੱਤੀ ਦਾ ਵੀ ਵਿੱਚ ਹੀ ਸੀ। ਅਰੇ ਸਵਾਹ ਲੱਖਾਂ 'ਚ ਰੱਖਿਆ। ਵਿੱਚ ਨਕਲੀ ਵਾਲੇ ਆਉਂਦਾ ਨਾ, ਖੋਲ ਖੋਲ ਕੇ ਛੱਡ ਕੇ ਗਿਆ ਸਾਰੀਆਂ ਡੱਬੀਆਂ ਖੋਲ ਕੇ। ਉਹ ਛੋਟੇ ਪਾਊਚ
ਕੀ ਸੀਗਾ ਤੁਹਾਡਾ? ਕੀ ਕੀ ਸੀਗਾ ਚੋਰੀ ਹੋਇਆ?
ਪੰਜ ਤਾਂ ਵੱਡੇ ਆ।
ਹਾਂਜੀ?
ਪੰਜ ਸੈੱਟ ਵੱਡੇ ਆ।
ਕਿੰਨੇ ਕਿੰਨੇ ਤੋਲੇ ਦੇ?
5-5 ਤੋਲੇ ਦੇ ਤੋਂ ਉੱਪਰ ਹੀ ਆ।
ਹਾਂਜੀ?
5-5 ਤੋਲੇ ਤੋਂ ਉੱਪਰ ਆ। ਮੇਰੇ ਵੀ ਵਿਆਹ ਦੇ ਸੀਗੇ, ਬੇਟੀ ਦੇ ਵਿਆਹ ਦੇ ਸੀ। ਦੋ ਸੀਗੇ ਆਹ ਜਿਹੜੇ ਛੋਟੇ।
ਪੰਜ ਸੈੱਟ? ਪੰਜ ਸੈੱਟ 5-5 ਤੋਲੇ ਦੇ?
ਹਾਂਜੀ, ਪੰਜ ਹੀ ਲਗਾ ਲਓ। ਹੋਏ ਆ ਚੇਨ ਚ ਉਹ ਅਲੱਗ ਹੀ ਚੀਜ਼ ਆ, ਇੱਥੇ ਬਿੱਲੇ ਵੀ ਨਹੀਂ ਪਤਾ ਲੱਗ ਜਾਣਾ। ਗ੍ਰੇ ਔਰ ਦੋ ਰੰਗ ਦਾ ਉਹ ਕਲਕੱਤੇ ਦਾ।
ਦੋ ਕਿੱਟੀ ਸੈੱਟ?
ਦੋ ਕਿੱਟੀ ਸੈੱਟ, ਪੋਲਕੀ ਸੈੱਟ।
ਕਿਹੜਾ ਜੀ?
ਪੋਲਕੀ ਸੈੱਟ।
ਇੱਕ?
ਹਾਂ। ਆਹ ਲੋਕੇਟ ਸੈੱਟ ਚਾਰ।
ਹੋਰ ਠੀਕ ਹੋ?
ਲੋਕੇਟ ਸੈੱਟ ਚਾਰ, ਇਦਾਂ ਛੋਟੇ ਛੋਟੇ ਇਦਾਂ ਬਣੇ ਹੁੰਦੇ ਨਾ।
ਉਹੀ ਕਹਿੰਦਾ, ਪਤਾ ਲੱਗਦਾ ਬੰਦੇ ਦਾ।
ਕੁੜੀ ਦਾ ਵਿਆਹ ਹੋਇਆ ਸੀ ਪਿੱਛੇ ਜਿਹੇ। ਆਹ ਸਾਰੀਆਂ ਚਾਬੀਆਂ ਇਹਨਾਂ ਨੇ ਅੰਦਰੋਂ ਅੰਦਰੋਂ ਸਾਰੀਆਂ ਅਲਮਾਰੀਆਂ ਚੋਂ ਕੱਢੀਆਂ ਤੇ ਸਾਰਿਆਂ ਚ ਲਗਾ ਲਗਾ ਕੇ ਦੇਖੀਆਂ। ਸਾਰਾ ਸਮਾਨ ਖੋਲਿਆ, ਸਾਰੇ ਕੋਟ ਸਿੱਟੇ ਕੱਢੇ, ਪਿੱਛੇ ਵਾਲੀ ਅਲਮਾਰੀ ਚ ਹੁੰਦੇ ਆ। ਅਲਾ ਇੱਧਰ ਪੂਜਾ ਘਰ ਦਾ ਅੰਦਰ ਹੀ।
ਨਹੀਂ, ਤੁਹਾਡਾ ਗੋਲਡ ਕਿੱਥੇ ਪਿਆ ਸੀ ਇੱਧਰ?
ਇੱਧਰ ਵੀ ਅੰਦਰ ਪਿਆ ਸੀ।
ਹਾਂਜੀ।
ਅੰਦਰ ਕਹਿੰਦਾ ਮੈਂ ਖੋਲਿਆ ਨਹੀਂ, ਕੋਈ ਚੱਕਿਆ ਹੀ ਨਹੀਂ, ਉਹ ਕਹਿੰਦੇ ਨਾ ਛੇੜੋ।
ਇਹ ਤੁਹਾਡਾ ਪੂਜਾ ਰੂਮ ਹੈ?
ਪੂਜਾ ਰੂਮ ਵੀ ਇੱਥੇ ਹੀ ਆ, ਗੋਲਡ ਵੀ ਇੱਧਰ ਹੀ ਆ, ਸਾਰਾ ਸਟੋਰ ਵੀ ਇੱਧਰ ਹੀ। ਇਹਦੀ ਵੀ ਅਲਮਾਰੀ ਬੰਦ ਸੀ, ਇਹਦੀ ਵੀ ਉਹਨੇ ਚਾਬੀ ਨਾ ਮੈਂ ਅਲੱਗ ਰੱਖ ਕੇ ਗਈ ਸੀਗੀ, ਉਹ 'ਚ ਹੀ ਸਮਾਨ ਪੈਸੇ ਸੀਗੇ ਨਾ, ਤਾਂ ਉਹਨੇ ਪਤਾ ਨਹੀਂ ਕਿੱਦਾਂ ਕੱਢੀ ਆ। ਡਰਾਇਰ ਨਹੀਂ ਲੱਭ ਰਿਹਾ, ਮੈਂ ਉਹਦੇ ਵਿੱਚ ਸਭ ਚਾਬੀ ਸੁੱਟ ਕੇ ਗਈ ਸੀ, ਉਹ ਚਾਬੀ ਲਗਾ ਕੇ ਉਹਨੇ ਖੋਲੀ ਆ। ਹਾਲ ਮੈਂ ਤੋੜੀ ਨਹੀਂ ਹੋਈ।
ਅੱਛਾ ਜੀ।
ਤੋੜਿਆ ਕੁਛ ਨਹੀਂ, ਚਾਬੀਆਂ ਲਗਾ ਕੇ ਸਾਰਾ ਖੋਲਿਆ। ਕੁੜੀ ਦਾ ਉਹ ਥੱਲੇ ਵਾਲੇ ਕੱਪੜਿਆਂ ਵਾਲਾ ਵੀ ਖੋਲ ਕੇ ਸੁੱਟੇ ਪਏ ਉਹਨਾਂ ਨੇ ਕੱਪੜੇ, ਉਹ ਦੇਖੋ ਥੱਲੇ।
ਤੋ ਤੁਸੀਂ ਹਸਬੰਡ ਵਾਈਫ ਕੁੰਭ ਦੇ ਮੇਲੇ ਤੇ ਗਏ ਸੀ?
ਹਾਂਜੀ।
ਤੁਹਾਡਾ ਹੋਰ ਵੀ ਕੋਈ ਰਿਸ਼ਤੇਦਾਰ ਗਿਆ?
ਹਾਂ, ਭੈਣਾਂ ਤਾਂ ਅਸੀਂ ਪਹੁੰਚੇ ਵੀ ਨਹੀਂ ਘਰ, ਮੱਖੂ ਤੋਂ ਗਏ ਸੀਗੇ।
ਮੱਖੂ ਤੋਂ?
ਹਾਂਜੀ।
ਹੋਰ ਕਿਸੇ ਨੂੰ ਦੱਸਿਆ ਸੀ ਆਲੇ ਦੁਆਲੇ ਵੀ ਅਸੀਂ ਜਾ ਰਹੇ ਹਾਂ?
ਕਿਸੇ ਨੂੰ ਨਹੀਂ ਪਤਾ, ਉਦਾਂ ਹੀ ਇਹਨਾਂ ਨੇ ਆਹੀ ਦੁਕਾਨ ਇੱਕ ਦੋ ਇਹਨਾਂ ਨੂੰ ਕਹਿੰਦੇ ਰਹਿੰਦੇ ਸੀ ਤਾਲਾ ਦੇਖ ਲਿਓ, ਕਹਿੰਦੇ ਹਾਂ ਹਾਂ ਲੱਗਿਆ ਹੋਇਆ।
ਨਹੀਂ, ਤੁਸੀਂ ਕਿਸੇ ਨਾਲ ਜ਼ਿਕਰ ਕੀਤਾ ਸੀ ਵੀ ਅਸੀਂ ਕੁੰਭ ਮੇਲੇ ਜਾ ਰਹੇ ਹਾਂ?
ਕਿਸੇ ਨਾਲ ਗੱਲ ਹੀ ਨਹੀਂ ਹੋਈ ਮੇਰੀ, ਕਿਸੇ ਨੂੰ ਨਹੀਂ, ਇਹਨਾਂ ਨੂੰ ਵੀ ਨੀ ਪਤਾ ਸੀ, ਕਿਸੇ ਨੂੰ ਨਹੀਂ ਪਤਾ, ਗੱਲ ਹੀ ਨਹੀਂ ਹੋਈ ਸਾਡੀ, ਉਦਾਂ ਹੀ ਅਚਾਨਕ ਪ੍ਰੋਗਰਾਮ ਬਣ ਕੇ ਚਲੇ ਗਏ। ਦੱਸ ਕੇ ਜਾਂਦੇ ਤਾਂ ਜਾਂਦੇ।
ਸੀਸੀਟੀਵੀ ਕੈਮਰੇ?
ਸਾਡੇ ਲੱਗੇ ਨਹੀਂ ਹੋਏ।
ਅੱਛਾ ਜੀ।
ਮੰਗੀ ਦਾ ਫੋਨ ਆ ਰਿਹਾ।
ਤੁਹਾਡੇ ਹਸਬੰਡ ਕਿੱਥੇ?
ਬਾਹਰ ਹੀ ਉੱਧਰ ਹੀ ਭਾਜੀ ਉਹ। ਅਸੀਂ ਤਾਂ ਪਤਾ ਹੀ ਨਹੀਂ ਸੀ ਇੰਨਾ ਕੁਝ ਹੋਣਾ, ਅਚਾਨਕ ਬਣ ਗਿਆ ਕਰਕੇ ਇੰਨਾ ਕੁਝ ਹੋਇਆ, ਨਹੀਂ ਤਾਂ।
ਤੁਹਾਡਾ ਮੋਬਾਈਲ ਨੰਬਰ ਕਿੰਨਾ?
ਇੱਕ 750।
ਹਾਂਜੀ।
75082।
750।
82। ਸ਼ਗਨਾਂ ਦੇ ਸੀ, ਇੱਕ 50,000 ਦੀ ਗੱਡੀ ਸੀ, ਇੱਕ 200 ਦੀ ਵਾਲੀ ਗੱਡੀ ਸੀ, ਬਾਕੀ ਉੱਦਾਂ 500-500 ਦੇ ਹੋ ਗਿਆ।
ਇੱਕ 50,000 ਦੀ?
ਹਾਂਜੀ, ਇੱਕ 200-200 ਦੇ ਨੋਟਾਂ ਦੀ, ਇਦਾਂ ਦੇ ਨਾ, ਇਦਾਂ ਦੇ ਪਾਊਚ ਸੀਗੇ ਰੈੱਡ, ਇਹਦੇ 'ਚ ਸੀ, ਇਹਦੇ 'ਚ 21,000 ਦਾ, 5000, 50,000 ਵਾਲੀਆਂ ਫੁੱਲ ਇਹਨਾਂ ਨੇ ਕੱਢੀਆਂ ਹੋਈਆਂ।
ਕਿੰਨਾ ਸੀ ਗੋਲਡ?
ਗੋਲਡ ਤਾਂ ਬਹੁਤ ਸੀ।
ਜੀ, ਇਹਨਾਂ ਘਰ ਕੰਮ ਰੱਖਿਆ, ਸਟੋਰ, ਲੋਕਰ, ਸਾਰੇ ਕੰਮ ਬੈਂਕਾਂ ਦੇ ਵਿੱਚ ਹੁੰਦੇ ਆ।
ਉਹਦਾ ਦੇਣਾ ਸੀਗਾ।
ਹਾਂਜੀ।
ਉਹ ਕੁੜੀ ਦਾ ਵੀ ਵਿੱਚ ਸੀ ਨਾ, ਉਹਦੇ ਫਿਰ
ਤੁਸੀਂ ਕਿਹੜੀ ਡੇਟ ਨੂੰ ਗਏ ਤੁਸੀਂ ਕੁੰਭ?
ਅਸੀਂ 27 ਨੂੰ ਗਏ।
27?
ਜਨਵਰੀ ਨੂੰ ਗਏ।
27 ਜਨਵਰੀ, 27/1/2025 ਨੂੰ। ਕਿੰਨੇ ਵਜੇ ਗਏ ਸੀ ਘਰੋਂ?
2:30 ਵਜੇ ਗਏ।
ਸਾਰਾ ਪਰਿਵਾਰ ਹੀ ਗਿਆ ਸੀਗਾ?
ਮੈਂ ਔਰ ਮੇਰੇ ਹਸਬੈਂਡ ਗਏ।
ਕੀ ਨਾਂ ਤੁਹਾਡਾ? Wife of?
Ram Kumar.
ਕੋਈ ਬਿਜ਼ਨਸ ਕਰਦੇ ਜਾਂ?
ਦੁਕਾਨ ਸੀਗੀ, ਹੁਣ ਉਹ ਕਿਰਾਏ ਤੇ ਦਿੱਤੀ ਹੋਈ ਬਾਹਰ।
27/1/25 ਨੂੰ ਤੁਸੀਂ ਗਏ ਇੱਥੋਂ ਕੁੰਭ ਦੇ ਮੇਲੇ ਤੇ?
ਹਾਂਜੀ।
ਘਰ ਲੌਕ ਸੀਗਾ?
ਹਾਂਜੀ।
ਤੇ ਆਏ ਕਿੱਦਣ ਆ ਤੁਸੀਂ?
ਹੁਣ ਆਏ ਤਾਂ ਅੱਜ ਹੀ ਆਏ ਆ।
ਅੱਜ?
ਹਾਂਜੀ।
ਕਿੰਨੇ ਵਜੇ?
2:30-3 ਵਜੇ ਹੀ ਪਹੁੰਚੇ ਆ।
ਇਹ ਤੁਹਾਡੀ ਸੇਫ ਕਿਹੜੀ ਜਗ੍ਹਾ ਹੈ?
ਇੱਥੇ ਆ ਇੱਕ।
ਹਾਂਜੀ।
ਇੱਕ ਉੱਧਰ ਸੀ।
ਕੀ ਕੀ?
ਉਹ ਕੁੜੀ ਦੇ ਵਿੱਚੋਂ ਸ਼ਗਨ ਕੱਢੇ ਸਾਰੇ ਉਹਨੇ। ਆ ਪਾਊਚ ਇੱਕ ਇੱਕ ਫੋਲ ਕੇ ਗਿਆ ਸਾਰੇ ਚ, ਕਿਸੇ 100 ਸੀ, ਕਿਸੇ 200 ਸੀ, ਰੱਖੇ ਹੀ ਹੁੰਦਾ ਹਰ ਪਾਊਚ ਇੱਥੇ ਪਏ ਆ, ਸਾਰੇ ਪਾਊਚ ਇੱਥੇ ਪਏ ਆ। ਇਹ ਬੈਗ 'ਚ ਵੀ ਖੋਲ ਕੇ ਗਿਆ, ਇਹ 'ਚ 100 ਰੁਪਏ ਉੱਦਾਂ ਹੀ ਰੱਖੇ ਹੁੰਦਾ। ਆਹ ਬੈਗ 'ਚ ਉਦੋਂ ਮੈਂ ਕੀਰਤਨ ਤੇ ਗਈ ਹਾਂ, 50-60 ਰੁਪਏ ਰੱਖੇ ਸੀ, ਉਹ ਵੀ ਕੱਢ ਕੇ ਲੈ ਗਿਆ ਲੱਭ ਕੇ। ਕੱਪੜਾ ਕੋਈ ਨਹੀਂ ਲਗਾਇਆ, ਸਾਰੇ ਕੋਟ ਕੱਢ ਕੇ ਗਿਆ ਅੰਦਰ ਵਾਲੀ ਅਲਮਾਰੀ ਚੋਂ, ਇੱਥੋਂ ਪਿੱਛੇ ਵਾਲੀ ਅਲਮਾਰੀ ਚੋਂ ਸਾਰੇ ਕੋਟ ਕੱਢ ਕੇ ਇੱਥੇ ਸਿੱਟੇ ਪਏ ਆ, ਦੇਖੋ।
ਕਿੰਨਾ
ਕੱਪੜਾ ਕੁਛ ਨਹੀਂ ਚੱਕਿਆ ਉਹਨੇ।
ਕਿੰਨਾ ਕੁ ਨੁਕਸਾਨ ਹੋ ਗਿਆ?
40-50 ਲੱਖ ਤਾਂ ਹੈ, ਆਰਾਮ ਨਾਲ ਹੋਇਆ। ਗਹਿਣਾ ਹੀ ਇੰਨਾ ਮਹਿੰਗਾ ਆ, ਸੱਤ ਅੱਠ ਸੈੱਟ ਸੀਗੇ।
ਅੱਛਾ ਜੀ, ਹੋਰ ਕੀ ਕੀ ਸੀ?
ਦੋ ਤਿੰਨ ਉਹ ਸੀਗੇ, ਕਿੱਟੀ ਸੈੱਟ ਸੀਗੇ।
ਅੱਛਾ ਜੀ।
ਚੇਨਾਂ ਸੀਗੀਆਂ, ਵਿਆਹ ਦਾ ਕੁੜੀ ਦਾ ਵੀ ਇੱਥੇ ਹੀ ਪਿਆ ਸੀ ਨਾ, ਤਾਂ ਕੜੇ ਸੀਗੇ ਛੇ, ਤਾਂ ਅੰਗੂਠੀ ਸੀ ਹੀਰੇ ਦੀ ਕੁੜੀ ਦੀ, ਹੀਰੇ ਦਾ ਮੰਗਲ ਸੂਤਰ ਸੀ ਕੁੜੀ ਦਾ, ਔਰ ਅੰਗੂਠੀਆਂ ਮੇਰੀਆਂ ਸੀਗੀਆਂ, ਮੇਰੇ ਇੱਦਾਂ ਹੀ ਕੀ ਕਹਿੰਦੇ ਆ, ਲੋਕੇਟ ਸੈੱਟ ਸੀਗੇ ਪੰਜ ਸੱਤ ਛੋਟੇ ਛੋਟੇ।
ਤੁਸੀਂ ਕਿੱਥੇ ਗਏ ਸੀ?
ਅਸੀਂ ਕੁੰਭ ਸੇ ਸੋਮਵਾਰ ਗਏ ਸੀ, ਅੱਜ ਆਏ ਹਾਂ।
ਅੱਛਾ ਜੀ।
ਸਾਡੀਆਂ ਟਿਕਟਾਂ ਪਰਸੋਂ ਦੀਆਂ ਸੋਮਵਾਰ ਦੀਆਂ ਹੀ ਸੀ, ਪਰ ਕੈਂਸਲ ਹੋ ਗਈਆਂ, ਉੱਥੋਂ ਨਿਕਲਣ ਨਹੀਂ ਦਿੱਤਾ ਉਹਨਾਂ ਨੇ। ਅਸੀਂ ਅੱਜ ਆਏ ਤਾਂ ਸਾਨੂੰ ਨਹੀਂ ਪਤਾ ਕਦੋਂ ਹੋਇਆ। ਇੱਕ ਇੱਕ ਪਾਊਚ, ਇੱਕ ਇੱਕ ਸਮਾਨ ਆ। ਦੇਖੋ ਨਾ, ਇਹਨਾਂ ਦੇ ਵਿਆਹ ਦੇ ਸਿਹਰੇ ਵੀ ਕੱਢ ਕੇ ਉਹਨੇ ਉੱਪਰੋਂ ਸੁੱਟੇ ਆ ਕੱਢ ਕੇ, ਉਹ ਜਿਹੜਾ ਕਦੀ ਕੱਢਿਆ ਨਹੀਂ ਸਮਾਨ ਅਸੀਂ ਜ਼ਿੰਦਗੀ 'ਚ। ਉਹ ਦੇਖੋ ਪਏ ਸਾਹਮਣੇ। ਉਹ ਸ਼ਗਨਾਂ ਦਾ ਉਹ ਲਿਫਾਫਾ ਕਦੀ ਕੱਢਿਆ ਹੀ ਨਹੀਂ, ਉਹ ਵੀ ਕੱਢ ਕੇ ਉਹਨੇ ਉੱਪਰੋਂ, ਉਹ ਵੀ ਕੱਢ ਕੇ ਇੱਥੇ ਸੁੱਟਿਆ। ਲੈਪਟਾਪ ਕੁੜੀ ਦਾ ਲੈ ਗਏ ਆ, ਕੈਮਰਾ ਜਿਹੜੇ ਪੁਰਾਣੇ ਵੀਡੀਓ ਵਾਲੇ ਚੱਲੇ ਸੀ, ਉਹ ਦੋ ਸੀਗੇ, ਉਹ ਲੈ ਗਏ ਆ। ਉਹ ਵੀ ਅਲਮਾਰੀ ਪੂਰੀ ਫੋਲ ਕੇ ਸਾਰਾ ਸਮਾਨ ਲੈ ਕੇ ਗਏ। ਆ ਨਕਲੀ ਸਾਰੇ ਤੁਹਾਡੇ ਸਾਹਮਣੇ ਪਏ ਆ ਇੱਥੇ, ਇੱਕ ਇੱਕ ਚੀਜ਼ ਆ। ਆਹ ਦੇਖੋ ਨਾ, ਆਹ ਵੀ ਕਾਗਜ਼ ਵਾ, ਉਹ ਵੀ ਉੱਥੋਂ ਕੱਢੇ ਹੋਣੇ ਸਾਰੇ ਕੰਮ, ਇਹਨਾਂ ਦੇ ਕਾਗਜ਼ ਹੁੰਦੇ ਜਿਹੜੇ ਰੱਖੇ। ਆਹ ਬੱਚਿਆਂ ਦਾ ਮੈਂ ਤਾਂ ਕਿਹਾ ਸਾਰਾ ਸਮਾਨ ਆ ਜਿਹੜਾ ਨਹੀਂ ਚਾਹੀਦਾ ਹੁਣ ਬੱਚਿਆਂ ਨੂੰ, ਉਹ ਵੀ ਰੱਖਿਆ, ਉਹ ਵੀ ਕੱਢਿਆ ਉਹਨਾਂ ਨੇ। ਆਹ ਪੂਰੇ ਪੈਕੇਟ, ਥੱਲੇ ਵਾਲਾ ਖਾਨਾ ਪੂਰਾ ਫੋਲਿਆ, ਕੱਪੜੇ ਮੇਰੇ ਸਾਰੇ ਫੋਲੇ ਆ। ਆਹ ਪਾਕਟ ਇਹਨਾਂ 'ਚ ਆਹ ਦੇਖ।
ਜੀ ਸਰ। ਸਰ, ਕੀ ਮਾਮਲਾ ਜੀ ਇਹ?
ਇਹ ਜੀ ਆਪਣੇ ਰਾਮ ਕੁਮਾਰ ਦਾ ਘਰ ਆ, ਆਪਣੇ ਗੁੱਗਾ ਸਾਈਂ ਮੰਦਰ ਦੇ ਲਾਗੇ। ਇਹ 27/1/25 ਨੂੰ ਕੁੰਭ ਦੇ ਮੇਲੇ ਤੇ ਗਏ ਸੀ ਤੇ ਅੱਜ ਵਾਪਸ ਆਏ ਆ ਇਹ। ਤੇ ਇਹਨਾਂ ਨੇ ਆ ਕੇ ਦੇਖਿਆ ਵੀ ਸਾਡੇ ਘਰ ਦਾ ਸਮਾਨ ਖਿਲਰਿਆ ਪਿਆ ਤੇ ਸਾਡੇ ਘਰ ਦੇ ਵਿੱਚੋਂ ਗਹਿਣੇ ਵਗੈਰਾ ਕਾਫੀ ਚੋਰੀ ਹੋ ਚੁੱਕੇ ਆ, ਜਿਹੜਾ ਅਸੀਂ ਮੌਕੇ ਤੇ ਆ ਕੇ ਦੇਖਿਆ। ਤੇ ਬਾਕੀ ਸੀਸੀਟੀਵੀ ਕੈਮਰੇ ਚੈੱਕ ਕਰਦੇ ਆ, ਕਿਉਂ 10 ਦਿਨ ਦਾ ਵਾਕਿਆ, 10 ਦਿਨ ਬਾਅਦ ਆਏ ਆ ਤੇ 10 ਦਿਨਾਂ ਦਾ ਇਹਨਾਂ ਨੂੰ ਵੀ ਨਹੀਂ ਖੁਦ ਪਤਾ ਵੀ ਕਦੋਂ ਚੋਰੀ ਹੋਈ ਹੈ। ਤੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਫਿਰ ਦੇਖਦੇ ਆ, ਜਿਹੜਾ ਵੀ ਕਾਰਵਾਈ ਪਾਇਆ ਗਿਆ ਤੇ ਕਾਰਵਾਈ ਕਰਾਂਗੇ।
ਘਰ ਵਾਲੇ ਕਿੰਨਾ ਕੁ ਨੁਕਸਾਨ ਦੱਸ ਰਹੇ?
ਅਜੇ ਕਲੀਅਰ ਨਹੀਂ ਹੈ, ਉਹਦਾ ਐਸਟੀਮੇਟ ਲਾ ਕੇ ਘਰਦਿਆਂ ਤੋਂ ਪੁੱਛਿਆ ਜਾਊਗਾ ਟੋਟਲ ਕਿੰਨਾ ਨੁਕਸਾਨ ਹੈ। ਅਜੇ ਉਹ ਥੋੜ੍ਹੇ ਜਿਹੇ ਘਬਰਾਹਟ ਵਿੱਚ ਹੈ, ਬਾਕੀ ਇਹਨਾਂ ਨੂੰ ਪੁੱਛ ਕੇ ਸਾਰਾ ਕਰਕੇ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਕੀ ਕਾਰਵਾਈ ਕੀਤੀ ਜਾਊਗੀ?
ਆਪਣਾ ਸੀਸੀਟੀਵੀ ਕੈਮਰੇ ਚੈੱਕ ਕਰਦੇ ਹਾਂ, ਜਿਹੜਾ ਸੀਸੀਟੀਵੀ ਕੈਮਰੇ 'ਚ ਪਾਇਆ ਗਿਆ ਤੇ ਆਪਣੇ ਕਾਰਵਾਈ ਕੀਤੀ ਜਾਊਗੀ।